ਕੀ ਹੈਗਾ ਪੂਰਾ ਮਾਮਲਾ ਜੀ? ਇੱਕ ਵੀਡੀਓ ਸਾਡੇ ਤੱਕ ਵੀ ਪਹੁੰਚੀ ਹੈ। ਵੀਡੀਓ ਵਿੱਚ ਕਿਹਾ ਜਾ ਰਿਹਾ ਕਿ ਤੁਹਾਡੇ ਵੱਲੋਂ ਸ਼ਮਸ਼ਾਨ ਘਾਟ ਦੇ ਵਿੱਚ ਘਪਲਾ ਕੀਤਾ ਗਿਆ ਮੋਟਾ। ਕੀ ਕਹਿਣਾ ਤੁਹਾਡਾ?
ਅਹ ਮੈਂ ਡੀਸੀ ਸਾਹਿਬ ਨੂੰ ਵੀ ਕਹਿੰਦਾ ਕਿ ਜੇ ਹੋ ਸਕੇ ਤੇ ਪਿੰਡ ਵਿੱਚ ਆ ਕੇ ਦੇਖੋ, ਪੰਜਾਹ ਸਾਲ 'ਚ ਇੰਨੇ ਕੰਮ ਨਹੀਂ ਕੋਈ ਕਰਾ ਸਕਦਾ ਜਿੰਨੇ ਅਸੀਂ ਕੰਮ ਕਰਾਏ ਨੇ।
ਇਹ ਸਭ ਸਾਡੇ ਆਪਣੇ, ਔਰ ਕੋਈ ਆ ਵੀ ਜਾਂਦਾ ਨਾ ਕਿ ਇੱਕ ਵਾਰੀ ਉਹਨੇ ਕਿਹਾ ਵੀ ਸਾਡਾ, ਮੈਂ ਕੋਈ ਮੈਂਬਰ ਇਦਾਂ ਦਾ ਕਹਿ ਦੇ ਸਾਨੂੰ ਪਿੰਡ ਦਾ ਬੰਦਾ ਵੀ ਅਸੀਂ ਇਹਨਾਂ ਦੇ ਘਰ ਗਏ ਆ ਤੇ ਸਾਡਾ ਕੰਮ ਨਹੀਂ ਹੋਇਆ, ਸਾਡੇ ਸਾਈਨ। ਖੁਦ ਇਹਨਾਂ ਦੇ ਆਪਣੇ ਘਰ ਦੇ ਇਹਨਾਂ ਦੇ ਬੱਚੇ ਆਉਂਦੇ ਆ, ਅਜੇ ਥੋੜਾ ਚਿਰ ਹੋਇਆ ਆਏ, ਅਸੀਂ ਨਹੀਂ ਪੁੱਛਿਆ, ਅਸੀਂ ਫਟਾਫਟ ਸਾਈਨ, ਕਿਉਂਕਿ ਸਾਡਾ ਫਰਜ਼ ਹੈ।
ਸਾਬਕਾ ਸਰਪੰਚ ਜਿਹੜੇ ਸੋਮਰਾਜ ਜੀ ਹੈ, ਮੈਂ ਉਹਨਾਂ ਤੋਂ ਦੁਖੀ ਹੋ ਕੇ ਅੱਜ ਅਸੀਂ ਪ੍ਰੈਸ ਕਾਨਫਰੰਸ ਨੂੰ ਬੁਲਾਇਆ, ਕਿਉਂਕਿ ਇਹ ਜਦੋਂ ਦੀ ਸਾਡੀ ਪੰਚਾਇਤ ਬਣੀ ਹੋਈ ਹੈ, ਇਹ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਹੁਣ ਤੱਕ ਸਾਡੀ ਪੰਚਾਇਤ ਨੂੰ ਜਿਹੜਾ ਹੈ ਹਰਾਸਮੈਂਟ ਕਰਦਾ ਪਿਆ ਔਰ ਸਾਡੇ ਜਿਹੜੇ ਵੀ ਪੰਚਾਇਤੀ ਕੰਮ ਦੇ, ਜਿਹੜੇ ਪਿੰਡ ਦਾ ਵਿਕਾਸ ਹੋ ਰਿਹਾ, ਉਹਨਾਂ ਦੇ ਵਿੱਚ ਅੜਚਨ ਪਾਉਂਦਾ ਪਿਆ, ਇੰਟਰਫੇਰੈਂਸ ਕਰਦਾ ਪਿਆ, ਜਿਹਦੇ ਵਿੱਚ ਕੀ ਹੈ ਪਿੰਡ ਦਾ ਵਿਕਾਸ ਰੁਕ ਵੀ ਜਾਂਦਾ ਹੈ। ਅਗਰ ਇਹਨੂੰ ਇੰਨਾ ਹੀ ਡਰ ਹੈ ਪ੍ਰਿੰਸੀ ਸ਼ਰਮਾ ਕੋ, ਤੇ ਆਏ ਇਲੈਕਸ਼ਨ ਦੇ ਵਿੱਚ ਮੇਰੇ ਨਾਲ ਲੜੇ ਆਹਮਣੇ ਸਾਹਮਣੇ। ਇਹ ਕੀ ਹੋਇਆ ਕਿ ਕਾਇਰਤਾ ਦੀ ਤਰ੍ਹਾਂ ਕਿਸੇ ਦੇ ਘਰ ਅੱਧੀ ਰਾਤ ਨੂੰ ਪੈਂਪਲੇਟ ਸੁੱਟੇ ਔਰ ਇੰਨੇ ਪਿੰਡ ਦੇ ਘਰ ਘਰ ਜਾ ਕੇ ਇਹਨੇ ਮੈਨੂੰ ਬਦਨਾਮ ਕਰਨੇ ਦੀ ਕੋਸ਼ਿਸ਼ ਕੀਤੀ ਆ। ਔਰ ਮੈਂ ਚਾਹੁੰਦੀ ਹਾਂ ਕਿ ਇਹਦੇ ਤੇ ਸਖਤੀ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੋਈ ਸੋਮਰਾਜ ਸਾਡਾ ਦੁਸ਼ਮਣ ਨਹੀਂ ਹੈ। ਸੋਮਰਾਜ ਨੂੰ ਸਰਪੰਚ ਬਣਾਉਣ ਲਈ ਵੀ ਅਸੀਂ ਆ। ਮੈਨੂੰ ਪਤਾ, ਮੇਰੇ ਮਾਸੀ ਦੇ ਮੁੰਡੇ ਨੇ ਦੋ ਲੱਖ ਰੁਪਇਆ ਆਪਣੇ ਕੋਲੋਂ ਦਿੱਤਾ ਸੀ ਤੇ ਸੋਮਰਾਜ ਸਰਪੰਚ ਬਣਾਇਆ। ਫਿਰ ਅਸੀਂ ਕੋਲੋਂ ਲੰਗਰ ਵੀ ਲਾਇਆ ਇਹਦੇ ਵਾਸਤੇ। ਅਸੀਂ ਜਦੋਂ ਇਹ ਦੁਬਾਰਾ ਪੈਸੇ ਇਹਦੇ ਕੋਲ ਮੰਗੇ ਹਨ, ਇਹਨ ਉਲਟੇ ਮੇਰੇ ਭਰਾ ਤੋਂ ਵੀ ਐਲੀਗੇਸ਼ਨ ਲਾ ਦਿੱਤਾ।
ਇਸ ਵੇਲੇ ਆਪਾਂ ਸੁਜਾਨਪੁਰ ਦੇ ਪਿੰਡ ਬਸਰੂਪ ਦੇ ਵਿੱਚ ਮੌਜੂਦ ਆ। ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਦੋ ਧੜੇ ਜਿਹੜੇ ਆਹਮਣੇ ਸਾਹਮਣੇ ਹੋਏ ਨੇ। ਇਹ ਪੂਰਬ ਸਰਪੰਚ ਸੋਮਰਾਜ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਵੀਡੀਓ ਜਿਹੜੀ ਫੈਲ ਜਾਂਦੀ ਹੈ। ਵੀਡੀਓ ਜੇ ਆਪਾਂ ਗੱਲ ਕਰੀਏ ਤਾਂ ਮੌਜੂਦਾ ਪੰਚਾਇਤ ਦਾ ਕਹਿਣਾ ਕਿ ਜਿਹੜੀ ਵੀਡੀਓ ਫੇਕ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪੂਰਾ ਪਿੰਡ ਇੱਕ ਪਾਸੇ ਇਕੱਠਾ ਹੈਗਾ। ਉਹਨਾਂ ਦਾ ਕਹਿਣਾ ਕਿ ਜਿਹੜੀ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਉਹ ਬੇਬੁਨਿਆਦ ਹੈਗੀ ਆ, ਬੇਵਜ੍ਹਾ ਤੋਂ ਜਿਹੜਾ ਪੰਚਾਇਤ ਨੂੰ ਤੰਗ ਕੀਤਾ ਜਾ ਰਿਹਾ। ਹਾਲਾਂਕਿ ਪੰਜ- ਪੰਜਾਬ ਦੇ ਵਿੱਚ ਅ, ਪੰਚਾਇਤਾਂ ਭੰਗ ਹੋ ਚੁੱਕੀਆਂ ਨੇ ਔਰ ਪ੍ਰ- ਪ੍ਰਬੰਧਕ ਲਗਾਏ ਗਏ ਨੇ। ਗੱਲਬਾਤ ਕਰਾਂਗੇ, ਕੀ ਹੈਗਾ ਪੂਰਾ ਮਾਮਲਾ ਜੀ? ਇੱਕ ਵੀਡੀਓ ਸਾਡੇ ਤੱਕ ਵੀ ਪਹੁੰਚੀ ਹੈ। ਵੀਡੀਓ ਵਿੱਚ ਕਿਹਾ ਜਾ ਰਿਹਾ ਕਿ ਤੁਹਾਡੇ ਵੱਲੋਂ ਸ਼ਮਸ਼ਾਨ ਘਾਟ ਦੇ ਵਿੱਚ ਘਪਲਾ ਕੀਤਾ ਗਿਆ ਮੋਟਾ। ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਮੈਂ ਪਿੰਡ ਵਾਸੀਆਂ ਨੂੰ ਧੰਨਵਾਦ ਕਰਦਾ, ਉਹਨਾਂ ਚਰਨਾਂ ਵਿੱਚ ਮੈਂ ਅਮ, ਪੈਰੀਂ ਪੌਣਾ ਕਰਨਾ।
ਪਿੰਡ ਵਾਸੀਓ, ਦੇਖੋ, ਇਹੋ ਜਿਹੇ ਸ਼ਰਾਰਤੀ ਅੰਸ਼ ਨੇ ਵਿੱਚ, ਪਰ ਪਿੰਡ ਵਿੱਚ ਇੱਕ ਇਹੋ ਜਿਹਾ ਬੰਦਾ ਪੂਰਵ ਪਹਿਲਾ ਸਰਪੰਚ ਜਿਹੜਾ ਸਾਡੇ ਤੇ ਕੰਮ ਜਿਹੜੇ ਅਸੀਂ ਕਰਦੇ ਆ ਉਹਦੇ ਤੇ ਅਹ, ਅਹ, ਅੜਕਣ ਪਾਈ ਪਾਈ ਜਾਂਦਾ। ਅੱਛਾ, ਜਿੰਨੇ ਵੀ ਕੰਮ ਇਹ ਕੀਤੇ ਨੇ, ਜਿੰਨੀਆਂ ਗ੍ਰਾਂਟਾਂ ਆਈਆਂ ਨੇ, ਸਾਰੇ ਕੰਮ ਕੀਤੇ ਨੇ। ਅਹ ਮ- ਮੈਂ ਡੀਸੀ ਸਾਹਿਬ ਨੂੰ ਵੀ ਕਹਿੰਦਾ ਕਿ ਜੇ ਹੋ ਸਕੇ ਤੇ ਪਿੰਡ ਵਿੱਚ ਆ ਕੇ ਦੇਖੋ, ਪੰਜਾਹ ਸਾਲ 'ਚ ਇੰਨੇ ਕੰਮ ਨਹੀਂ ਕੋਈ ਕਰਾ ਸਕਦਾ ਜਿੰਨੇ ਅਸੀਂ ਕੰਮ ਕਰਾਏ ਨੇ। ਅਸੀਂ ਕੋਈ ਗਲਤ ਵਰਤੋਂ ਕੋਈ ਨਹੀਂ ਕੀਤੀ। ਹਾਂ, ਜੇ ਸਰਪੰਚ ਪਹਿਲਾਂ ਉਹ ਤੇ ਸ਼ਮਸ਼ਾਨ ਘਾਟ ਦਾ ਬਲੇਮ ਲਾਉਂਦਾ, ਇਸ ਵੇਲੇ ਪ੍ਰਬੰਧਕ ਲੱਗਿਆ। ਅੱਜ ਕੱਲ ਘਾਹ ਜੜੀ ਬੂਟੀ ਜ਼ਰੂਰ ਹੁੰਦੀ ਹੈ, ਹਰ ਥਾਂ ਹੁੰਦੀ ਹੈ, ਪਰ ਇੱਥੇ ਸਰਪੰਚ ਨੇ ਥੋੜੀ ਸਾਫ਼ ਕਰਨਾ। ਪਰ ਫਿਰ ਵੀ ਅਸੀਂ ਕਿਸੇ ਬੰਦੇ ਨੂੰ ਕਹਿ ਕੇ ਉੱਥੇ ਸਫਾਈ ਵੀ ਕਰਾਈ ਹੈ, ਪਰ ਆਪਾਂ ਨਹੀਂ ਗਏ, ਕਿਉਂ ਪ੍ਰਬੰਧਕ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਡੀਸੀ ਸਾਹਿਬ ਵੀ ਗੱਲ ਇਦਾਂ ਦੀ ਆ ਵੀ ਇੱਥੇ ਸਾਡੇ ਨਾਲ ਦੋ ਤਿੰਨ ਵਾਰੀ ਇਨਕੁਆਰੀਆਂ ਹੋ ਗਈਆਂ ਨੇ। ਦੋ ਵਾਰੀ ਏਡੀਸੀ ਸਾਹਿਬ ਆਏ, ਇੱਕ ਵਾਰੀ ਬੀਡੀਓ ਸਾਹਿਬ ਆਏ ਨੇ। ਇਹ ਦੇਖੋ, ਮੇਰੇ ਕੋਲ ਕਲੀਨ ਚਿੱਟ ਪਈ ਦੀ ਆ। ਇਹ ਤਿੰਨ ਕਲੀਨ ਚਿੱਟਾਂ ਨੇ ਮੇਰੇ ਕੋਲ, ਉਹਨਾਂ ਨੇ ਸਾਰੀਆਂ ਅਹ, ਕੰਮ ਚੈੱਕ ਕਰਕੇ ਤੇ ਮੈਨੂੰ ਉਹ ਦਿੱਤੀਆਂ ਨੇ।
ਵੀਡੀਓ ਦੇ ਵਿੱਚ, ਵੀਡੀਓ 'ਚ ਕਿਹਾ ਜਾ ਰਿਹਾ ਕਿ ਕਲੀਨ ਚਿੱਟ ਤੁਸੀਂ ਪੈਸੇ ਦੇ ਕੇ ਲਈ ਹੈ।
ਇਹ ਗਲਤ ਹੈ। ਕੋਈ ਪੈਸੇ ਲੈਂਦਾ ਭਲਾ? ਜਿਹੜੇ ਇੰਨੀ ਇੰਨੀ ਤਨਖਾਹਾਂ ਲੈਂਦੇ ਨੇ, ਇਹ ਗੱਲ- ਇਹ ਹੋ ਸਕਦਾ ਵੀ ਉਹ ਪੈਸੇ ਲੈਣ? ਇਹ ਗਲਤ ਵਰਤੋਂ ਕਰਦਾ। ਇੱਕ ਵਾਰੀ ਡੀਸੀ ਸਾਹਿਬ, ਏਡੀਸੀ ਸਾਹਿਬ ਆਏ ਇਨਕੁਆਰੀ, ਉਹ ਇਨਕੁਆਰੀ ਕਰਨ ਵਾਸਤੇ, ਉਹਨਾਂ ਨੇ ਪੰਜ ਨੰਬਰ ਰੋਟੀ ਖਾਧੀ। ਕੀ ਉਹਨਾਂ ਨੇ ਰੋਟੀ ਨਹੀਂ ਖਾਣੀ? ਹਾਲਾਂਕਿ ਮੈਂ ਨਾਲ ਨਹੀਂ ਹੀ ਸੀ, ਉਹਨਾਂ ਨੇ ਉਹ ਇਕੱਲੇ ਹੀ, ਉਹਨਾਂ ਨੇ ਰੋਟੀ ਖਾਧੀ, ਰੋਟੀ ਦਾ ਟਾਈਮ ਸੀ। ਪ- ਕੀ ਪੇ- ਪੇਟ ਵੀ ਅਹ, ਛੱਡਦੇ ਭੁੱਖੇ ਰਹਿਣ ਹੈਂ, ਤੇ ਇਹਦੀ-
ਇੱਕ ਐਲੀਗੇਸ਼ਨ ਲਗਾਇਆ ਜਾ ਰਿਹਾ ਕਿ ਤੁਹਾਡੇ ਵੱਲੋਂ ਉੱਥੇ ਬਾਥਰੂਮ ਫਲੈਸ਼ਾਂ ਦਾ ਨਿਰਮਾਣ ਨਹੀਂ ਕੀਤਾ ਗਿਆ, ਉਹਦੇ ਵਿੱਚ ਕੀ ਹੈਗੀ, ਪੂਰੀ ਗੱਲ ਦੱਸੋ।
ਹਾਂ, ਫਲੈ- ਡੀ ਸਾਹਿਬ, ਬ- ਗੱਲ ਇਦਾਂ ਦੀ ਆ, ਇਹ ਕਹਿੰਦਾ ਵੀ ਬਾਥਰੂਮ ਫਲੈਸ਼ਾਂ ਉੱਥੇ ਬਣਾਈ ਅਹ ਬਣਾਈਆਂ ਪਈ, ਗ੍ਰਾਂਟ ਆਈ ਹੈ, ਗ੍ਰਾਂਟ ਖਾਧੀ। ਗਲਤ ਹੈ। ਜੇ ਮਤੇ ਵਿੱਚ ਹਾਂ ਐਸਟੀਮੇਟ ਲਾਇਆ ਜਾਂਦਾ, ਪਰ ਕੰਮ ਨਹੀਂ, ਉਹਦੀ ਅਜੇ ਤੱਕ ਗ੍ਰਾਂਟ ਨਹੀਂ ਆਈ ਤੇ ਨਾ ਹੀ ਕੰਮ ਲਾਇਆ ਇਹ।
ਪੂਰੀ ਗੱਲ ਸਮਝਾਓ ਹੈ ਕੀ ਹੈ, ਕਿਉਂਕਿ ਐਸਟੀਮੇਟ ਦੇ ਵਿੱਚ ਜਿਹੜਾ ਤੁਸੀਂ ਪਾਇਆ ਸੀ।
ਐਸਟੀਮੇਟ ਐਸਟੀਮੇਟ ਚ ਅਸੀਂ ਇਹ ਪਾਦਾ ਵੀ ਬਾਥਰੂਮ ਫਲੈਸ਼ਾਂ ਦਾ ਨਹੀਂ ਅਹ, ਕੋਈ ਵੀ ਹੈ ਵੀ ਫਲੈਸ਼ ਪੂਰੇ ਪੰਜਾਬ ਵਿੱਚ ਸ਼ਮਸ਼ਾਨ ਘਾਟ 'ਚ ਨਹੀਂ ਲੱਗਦੀ।
ਜੀ।
ਉਹ ਉੱਥੇ ਲੋਕੀ ਸ਼ਮ- ਅਹ, ਦਫ- ਅਹ, ਸੰਸਕਾਰ ਕਰਨ ਲਈ ਲੋਕੀ ਜਾਂਦੇ ਨੇ, ਲੈਟਰਿਨ ਕਰਨ ਨਹੀਂ ਜਾਂਦੇ। ਬਾਥਰੂਮ ਜ਼ਰੂਰ ਹੈ।
ਉਹਨਾਂ ਵੱਲੋਂ ਕੀ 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 ਐਲੀਗੇਸ਼ਨ ਲਗਾਇਆ ਜਾਣ, ਬਾਥਰੂਮ ਦਾ ਕਹਿੰਦੇ ਵੇ ਜਾਂ ਫਲੱਸ਼ ਦਾ ਕਹਿੰਦੇ ਵੇ?
ਐਸਟੀਮੇਟ ਲਾਇਆ। ਇਹ ਦੋਨਾਂ ਹੀ ਕਹਿੰਦਾ, ਬਾਥਰੂਮ ਦਾ ਤੇ ਉਹਦਾ, ਜਾਣੀ ਕਿ ਉਹਦੀ ਕੋਈ ਗ੍ਰਾਂਟ ਨਹੀਂ, ਕੋਈ ਕੰਮ ਨਹੀਂ ਅਸੀਂ ਕਰਾਦਾ। ਜਿੰਨੀ ਗ੍ਰਾਂਟ ਆਈ ਆ, ਅਸੀਂ ਟਾਇਲ ਲਵਾਈ ਆ, ਉੱਥੇ ਥੜੇ ਬਣਾਏ ਨਾ।
ਜੀ, ਕੀ ਲੱਗਦਾ ਤੁਹਾਨੂੰ, ਕਿਉਂ ਇਦਾਂ ਕੀਤਾ ਜਾ ਰਿਹਾ ਉਹਨਾਂ ਵੱਲੋਂ?
ਇਹ ਬੇਗੁਨਾਹ ਲੋਕਾਂ ਨੂੰ ਭੜਕਾਈ ਜਾਂਦਾ, ਲੋ- ਕੰਮ ਵਿੱਚ ਵਿਘਨ ਪਾਈ ਜਾਂਦਾ ਤੇ ਕੰਮ ਨਹੀਂ ਹੋਣ ਦਿੰਦਾ, ਲੋਕਾਂ ਨੂੰ ਗਲਤ ਅਹ, ਅਹ, ਪ੍ਰਭਾਵ ਪਾਈ ਜਾਂਦਾ ਹੈ।
ਜੀ, ਤੁਹਾਡੀ ਕੀ ਮੰਗ ਹੈ ਜੀ?
ਸਾਡੀ ਮੰਗ ਹੈ ਡੀਸੀ ਸਾਹਿਬ, ਜੇ ਕੋਈ ਉੱਦਾਂ ਦੀ ਗੱਲ ਆ, ਤੁਸੀਂ ਅਹ, ਬੰਦੇ ਭੇਜੋ ਜਾਂ ਆਪ ਚੱਕਰ ਲਾਓ, ਦੇਖੋ ਕੰਮ ਕਿੰਨਾ ਕੰਮ ਹੋਇਆ।
ਜੀ। ਜੀ।
ਅਸੀਂ ਬਹੁਤ ਜ਼ਿਆਦਾ ਕੰਮ ਕਰਾਏ ਨਾ।
ਜੀ।
ਇਹ ਕੰਮ ਦੇ ਵਿੱਚ ਵਿਘਨ ਪਾਉਂਦਾ।
ਤੇ
ਮੈਂਬਰ ਪ੍ਰਿੰਸੀਸ ਅ, ਸ਼ਰਮਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਮੈਡਮ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਪਿੰਡ ਦੇ ਵਿੱਚ ਵੀਡੀਓ ਵਾਇਰਲ ਹੁੰਦੀ, ਕਈ ਵਾਰੀ ਪਰਚੇ ਸੁੱਟੇ ਜਾਂਦੇ ਨੇ ਘਰਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅ, ਜਿਹੜੇ ਅ, ਸਾਬਕਾ ਸਰਪੰਚ ਜਿਹੜੇ ਸੋਮਰਾਜ ਜੀ ਹੈ, ਮੈਂ ਉਹਨਾਂ ਤੋਂ ਦੁਖੀ ਹੋ ਕੇ ਅੱਜ ਅਸੀਂ ਪ੍ਰੈਸ ਕਾਨਫਰੰਸ ਨੂੰ ਬੁਲਾਇਆ, ਕਿਉਂਕਿ ਇਹ ਜਦੋਂ ਦੀ ਸਾਡੀ ਪੰਚਾਇਤ ਬਣੀ ਹੋਈ ਹੈ, ਇਹ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਹੁਣ ਤੱਕ ਸਾਡੀ ਪੰਚਾਇਤ ਨੂੰ ਜਿਹੜਾ ਹੈ ਹਰਾਸਮੈਂਟ ਕਰਦਾ ਪਿਆ ਔਰ ਸਾਡੇ ਜਿਹੜੇ ਵੀ ਪੰਚਾਇਤੀ ਕੰਮ ਦੇ, ਜਿਹੜੇ ਪਿੰਡ ਦਾ ਵਿਕਾਸ ਹੋ ਰਿਹਾ, ਉਹਨਾਂ ਦੇ ਵਿੱਚ ਅੜਚਨ ਪਾਉਂਦਾ ਪਿਆ, ਇੰਟਰਫੇਰੈਂਸ ਕਰਦਾ ਪਿਆ, ਜਿਹਦੇ ਵਿੱਚ ਕੀ ਹੈ, ਪਿੰਡ ਦਾ ਵਿਕਾਸ ਰੁਕ ਵੀ ਜਾਂਦਾ ਹੈ।
ਜੀ।
ਇਹਦਾ ਮਕਸਦ ਇਹੀ ਹੈ ਕਿ ਪਿੰਡ ਦਾ ਕੋਈ ਵੀ ਵਿਕਾਸ ਨਾ ਹੋਵੇ, ਕਿਉਂਕਿ ਇਹਦੇ ਜਿਹੜੇ ਟਾਈਮ ਤੇ ਆ ਕੋਈ ਵੀ ਕੰਮ ਪੰ- ਅ, ਪੰਚਾਇਤ ਦਾ ਨਹੀਂ ਹੋਇਆ, ਕੋਈ ਪਿੰਡ ਦਾ ਵਿਕਾਸ ਨਹੀਂ ਹੋਇਆ ਔਰ ਇਹਦੇ ਕੋਲੋਂ ਇਹ ਚੀਜ਼ ਬਰਦਾਸ਼ਤ ਨਹੀਂ ਹੋਈ ਕਰਦੀ ਕਿ ਇਹਨਾਂ ਨੇ ਪੰਚਾਇਤ ਨੇ ਇੰਨਾ ਕੰਮ ਕਿੱਦਾਂ ਕਰ ਲਿਆ, ਕਿਉਂਕਿ ਜਿਹੜੇ ਵੀ ਸਾਡਾ ਕੰਮ ਹੋਇਆ ਸਾਰਾ ਸਰਕਾਰ ਦੀ ਦੇਖ ਰੇਖ ਦੇ ਵਿੱਚ ਹੋਇਆ। ਤੇ ਇਹ ਕਿਉਂਕਿ ਜਿਹੜਾ ਸੋਮਰਾਜ ਸਰ- ਅ, ਸਰਪੰਚ ਜਿਹੜਾ ਸਾਬਕਾ, ਇਹ ਮਾਨਸਿਕ ਤੌਰ ਤੇ ਬਿਮਾਰ ਹੈ, ਇਹ ਮਾਨਸਿਕ ਤੌਰ ਤੇ ਬਿਮਾਰ ਹੈ ਔਰ ਇਹ ਡਿਪਰੈਸ਼ਨ 'ਚ ਹੈ, ਜਿਹਦੀ ਵਜ੍ਹਾ ਨਾਲ ਇਹ ਕੋਈ ਨਾ ਕੋਈ ਕੋਈ ਨਾ ਕੋਈ ਜਿਹੜਾ ਹੈ ਉਹ ਮੁੱਦਾ ਲੱਭਦਾ ਹੈ ਤਾਂ ਕਿ ਮੈਂ ਲੋਕਾਂ ਨੂੰ ਗੁੰਮਰਾਹ ਕਰਾਂ, ਕਿਉਂਕਿ ਹੁਣ ਇਲੈਕਸ਼ਨ ਵੀ ਹੈ ਔਰ ਇਹ ਲੋਕਾਂ ਨੂੰ ਕਹਿੰਦਾ ਕਿ ਹੁਣ ਇਸ ਵਾਰ ਇਹਨਾਂ ਦੀ ਸੀਟ ਨਹੀਂ ਆਣੀ, ਸਰਪੰਚ ਮੈਂ ਹੀ ਅੱਜ ਵੀ ਤੇ ਕੱਲ ਵੀ ਹਾਂ। ਲੋਕਾਂ ਨੂੰ ਘਰ ਘਰ ਜਾ ਕੇ ਇਹ ਗੁੰਮਰਾਹ ਕਰਦਾ ਹੈ ਔਰ ਸਾਡੇ ਘਰ ਅ, ਮੇਰੇ ਮੈਨੂੰ ਸਪੈਸ਼ਲੀ ਮੈਨੂੰ ਟਾਰਗੇਟ ਕਰਦਾ ਹੈ। ਸਾਡੇ ਘਰ ਆ ਕੇ ਅੱਧੀ ਅੱਧੀ ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਆ ਕੇ ਪੈਂਪਲੇਟ ਸੁੱਟਦਾ ਕਿ ਪ੍ਰਿੰਸੀ ਸ਼ਰਮਾ ਦੇ ਖਾਤੇ 'ਚ ਇੰਨੇ ਪੈਸੇ ਆ ਗਏ ਜਾਂ ਪ੍ਰਿੰਸੀ ਸ਼ਰਮਾ ਇਹ ਬੂਟ ਇੰਨੇ ਬੂਟੇ ਲਗਾਏ, ਜਿਹੜਾ ਕਿ ਸਾਨੂੰ ਕਲੀਅਰੈਂਸ ਮਿਲ ਗਈ ਦੀ ਹੈ, ਕਲੀਨ ਚਿਟ ਮਿਲ ਗਈ ਦੀ ਆ ਔਰ ਉਹਦੇ ਬਾਵਜੂਦ ਵੀ ਇਹ ਆਪਣੀ ਹਰਕਤਾਂ, ਨੀਚ ਹਰਕਤਾਂ ਤੋਂ ਇਹ ਬਾਜ਼ ਨਹੀਂ ਆਉਂਦਾ, ਕਿਉਂਕਿ ਅਗਰ ਇਹਨੂੰ ਇੰਨਾ ਹੀ ਡਰ ਹੈ ਪ੍ਰਿੰਸੀ ਸ਼ਰਮਾ ਕੋ ਤੇ ਆਏ ਇਲੈਕਸ਼ਨ ਦੇ ਵਿੱਚ ਮੇਰੇ ਨਾਲ ਲੜੇ ਆਮਣੇ ਸਾਹਮਣੇ। ਇਹ ਕੀ ਹੋਇਆ ਕਿ ਕਾਇਰਤਾ ਦੀ ਤਰ੍ਹਾਂ ਕਿਸੇ ਦੇ ਘਰ ਅੱਧੀ ਰਾਤ ਨੂੰ ਪੈਂਪਲੇਟ ਸੁੱਟੇ ਔਰ ਇਹਨੇ ਪਿੰਡ ਦੇ ਘਰ ਘਰ ਜਾ ਕੇ ਇਹਨੇ ਮੈਨੂੰ ਬਦਨਾਮ ਕਰਨੇ ਦੀ ਕੋਸ਼ਿਸ਼ ਕੀਤੀ ਆ ਔਰ ਮੈਂ ਚਾਹੁੰਦੀ ਆ ਕਿ ਇਹਦੇ ਤੇ ਸਖਤੀ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੰਪਲੇਨ ਕੀਤੀ ਗਈ ਇਸ ਚੀਜ਼?
ਮੇਰੇ ਵੱਲੋਂ ਐਸਐਸਪੀ ਦੇ ਔਰ ਡੀਸੀ ਦਫ਼ਤਰ ਤੇ ਔਰ ਵੂਮਨ ਸੈੱਲ ਤੇ ਮੈਂ ਕੰਪਲੇਨ ਕੀਤੀ ਹੈ ਜੇ ਤੇ ਦੇਖੋ ਜਲਦ ਤੋਂ ਜਲਦੀ ਮੈਂ ਚਾਹੁੰਦੀ ਹਾਂ ਕਿ ਕਾਰਵਾਈ ਕੀਤੀ ਜਾਵੇ।
ਜਿਹੜੀ ਵੀਡੀਓ ਵਾਇਰਲ ਕੀਤੀ ਹੈ ਉਹਨਾਂ ਨੇ, ਉਹ ਵੀਡੀਓ ਦੇ ਵਿੱਚ ਕਿੰਨੀ ਸੱਚਾਈ ਹੈਗੀ?
ਉਹ ਸਰਾਸਰ ਝੂਠ ਹੈ, ਉਹ ਬਿਲਕੁਲ ਉਹਦੇ ਜਿਹੜੇ ਵੀ ਐਲੀਗੇਸ਼ਨਸ ਆ ਸਾਰੇ ਬੇਬੁਨਿਆਦ ਤੇ ਝੂਠੇ ਨੇ ਔਰ ਉਹਨਾਂ ਨੂੰ ਵੀ ਪਤਾ ਹੈ।
ਜੀ।
ਉਹ ਤੇ ਇੱਕ ਸਿਰਫ ਇਲੈਕਸ਼ਨ ਸਟੰਟ ਹੈ ਹੁਣ ਕਿ ਦੋ ਚਾਰ ਮਹੀਨੇ ਵਿੱਚ ਇਲੈਕਸ਼ਨ ਆ ਰਿਹਾ ਕਿ ਚਲੋ ਲੋਕਾਂ ਨੂੰ ਮੈਂ ਥੋੜਾ ਜਿਹਾ ਗੁੰਮਰਾਹ ਕਰਾਂ ਔਰ ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ, ਸਭ ਝੂਠ ਹੈ।
ਜੀ। ਮੰਗ ਕੀ ਤੁਹਾਡੀ ਮੰਗ ਕੀ ਹੈ ਤੁਹਾਡੀ?
ਮੈਂ ਚਾਹੁੰਦੀ ਹਾਂ ਕਿ ਇਹ ਆਪਣੀ ਹਰਕਤਾਂ ਤੋਂ ਬਾਜ਼ ਆਏ ਔਰ ਸਰਕਾਰ ਜਿਹੜੀ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹ ਆਪਣੀ ਹਰਕਤਾਂ ਤੋਂ ਬਾਜ਼ ਆਵੇ।
ਜੀ।
ਪੰਚਾਇਤ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਕਹਿਣਾ ਨਹੀਂ, ਮੈਂ ਇਹਨਾਂ ਦੀ ਗੱਲ ਹੀ ਕਰਨੀ।
ਨਹੀਂ, ਦੱਸੋ ਤੁਸੀਂ, ਜੋ ਤੁਸੀਂ ਮੌਜੂਦਾ ਸਰਪੰਚ ਹੋ, ਕੀ ਹੈਗਾ ਪਿੰਡ ਦੇ ਵਿੱਚ, ਕਿਉਂ ਇਦਾਂ ਕੀਤਾ ਜੀ।
ਜਦੋਂ ਦੀ ਪੰਚਾਇਤ ਬਣੀ ਆ ਨਾ, ਉਦੋਂ ਤਾਂ ਕੁਛ ਨਾ ਕੁਛ ਗੱਲਾਂ ਹੋ ਰਹੀਆਂ।
ਜੀ।
ਠੀਕ ਹੈ ਨਾ, ਔਰ ਹਰ ਗੱਲ ਦੀ ਇਨਕੁਆਰੀ ਵੀ ਹੋਈ ਹਰ ਕੰਮ ਦੀ, ਠੀਕ ਹੈ ਨਾ, ਔਰ ਸਾਰਾ ਰਿਕਾਰਡ ਹੈ।
ਜੀ। ਨਹੀਂ, ਜਿਹੜੀ ਹੁਣ ਵੀਡੀਓ ਬਣਾ ਕੇ ਉਹਨਾਂ ਨੇ ਵਾਇਰਲ ਕੀਤੀ ਹੈਗੀ ਹੈ, ਉਹ ਉਹ ਚ ਕਿੰਨੀ ਸੱਚਾਈ ਹੈ?
ਉਹ ਹੁਣ ਸੱਚਾਈ ਉਹਨੂੰ ਪਤਾ ਹੋਏਗਾ, ਸਾਨੂੰ ਤਾਂ ਪਤਾ ਜਿਹੜੀ ਸੱਚਾਈ ਹੈ ਆ।
ਜੀ।
ਉਹਦੀ ਹਰ ਗੱਲ ਉਹ ਕਹਿੰਦਾ ਮੈਂ ਜੋ ਕਹਿੰਦਾ ਉਹ ਠੀਕ ਹੈ, ਲੇਕਿਨ ਬਾਕੀ ਗਲਤ ਹੈ।
ਕਿਉਂ ਇਦਾਂ ਕਿਉਂ ਕੀਤਾ ਜਾ ਜਾ ਰਿਹਾ?
ਸ਼ੁਰੂ ਤੋਂ ਦਾ ਬਾਈ ਨੇਚਰ, ਅਸੀਂ ਬਾਈ ਨੇਚਰ ਕਹਿ ਸਕਦੇ।
ਏਦਾਂ ਤਾਂ ਨਹੀਂ ਹੁਣ ਅੱਗੇ ਇਲੈਕਸ਼ਨ ਆ ਗਏ ਤੇ ਤਾਂ ਕਰਕੇ ਤੇ ਨਹੀਂ?
ਕੋਈ ਉਹ ਨਹੀਂ ਨਹੀਂ ਜਿੱਦਣ ਸਾਡੇ ਦੇ ਇਲੈਕਸ਼ਨ ਹੋਏ ਆ ਨਾ ਅਠਾਰਾਂ ਉੱਨੀ ਸਨ ਤੋਂ, ਜਨਵਰੀ ਉੱਨੀ ਤੋਂ, ਉਦੋਂ ਤੋਂ ਉਹਨੇ ਪਲੈਨਿੰਗ, ਢਾਈ ਸਾਲ ਨਹੀਂ ਉਹ ਬੋਲਿਆ, ਉਸ ਤੋਂ ਬਾਅਦ ਉਹਨੇ ਸਾਨੂੰ ਨਾ ਹਰਾਸ, ਮੈਂ ਬਿਮਾਰ ਹੋ ਗਈ, ਮੇਰਾ ਹਾਰਟ ਦਾ ਆਪਰੇਟ ਹੋ ਗਿਆ ਤੇ ਮੈਨੂੰ ਹਰਾਸਮੈਂਟ ਕਰਨਾ ਸ਼ੁਰੂ ਕਰ ਦਿੱਤਾ। ਇਹ ਤੇ ਚਲੋ ਹੁਣ ਇਹ ਤਾਂ ਬੋਲ ਰਹੇ ਆ ਨਾ, ਇਸ ਕਰਕੇ ਜਿਹੜੀ ਗੱਲ ਹੈ, ਅਸੀਂ ਹਰ ਦਫ਼ਤਰ, ਵੀਡੀਓ ਦਫ਼ਤਰ, ਹਰ ਥਾਂ ਜਾਂਦੇ, ਅ, ਅ, ਮਲਕਪੁਰ, ਸਾਡੀ ਹਰ ਗੱਲ ਸੁਣੀ ਜਾਂਦੀ ਹੈ, ਥੋੜਾ ਨਹੀਂ ਸੁਣੀ ਜਾਂਦੀ। ਅਸੀਂ ਕਹਿੰਦੇ ਨਹੀਂ ਕੁਛ ਇਸ ਕਰਕੇ, ਲੇਕਿਨ ਸਰਪੰਚ ਜਿਹੜਾ ਹੁੰਦਾ ਨਾ, ਉਹਦੀ ਗੱਲ ਨੂੰ ਕੋਈ ਮੋੜ ਨਹੀਂ ਸਕਦਾ। ਔਰ ਅਸੀਂ ਛੇ ਸਾਲਾਂ 'ਚ ਕਿਸੇ ਨੂੰ ਨਜਾਇਜ਼ ਗੱਲ ਨਹੀਂ ਕਹੀ, ਨਹੀਂ ਤੇ ਆਪਣਾ ਪਿੰਡ ਕੀ, ਤੁਸੀਂ ਕਿਸੇ ਨੂੰ ਜਾ ਕੇ ਪੁੱਛ ਲਓ।
ਸੋਲਾਂ ਕੇਸ ਕੀਤੇ ਨੇ।
ਤੇ ਔਰ ਸਾਡੇ ਤੇ ਅਸੀਂ ਕਹਿੰਦੇ ਵੀ ਦੇਖੋ, ਇਨਸਾਫ ਹੋਣਾ ਚਾਹੀਦਾ।
ਤੁਸੀਂ ਕੀ ਮੰਗ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਐਟ ਏ ਟਾਈਮ ਦੇ ਮੌਜੂਦਾ ਸਰਪੰਚ ਆ, ਉਹ ਤੇ ਦੇਖੋ ਸਾਬਕਾ ਸਰਪੰਚ ਜ਼ਰੂਰ ਸੀ, ਲੇਕਿਨ ਹੈ ਤੇ ਇਸ ਲਈ ਆਮ ਨਾਗਰਿਕ ਹੈ ਨਾ, ਜਿੱਦਾਂ ਪਿੰਡ ਦੇ, ਠੀਕ ਹੈ ਨਾ। ਦੇਖੋ, ਸਾਡੇ ਲਈ ਸਾਰੇ ਸ- ਅਸੀਂ ਅੱਜ ਤੱਕ ਦੂਰ, ਸਾਡੇ ਘਰ ਕੋਈ ਚੱਲ ਕੇ ਆ ਗਿਆ ਨਾ, ਉਹ ਵੀ ਆਇਆ, ਜੇ ਉਹਨਾਂ ਨੇ ਵੀ ਕਿਹਾ ਨਾ ਸਾਡੇ ਕੰਮ ਕਰਨੇ, ਅਸੀਂ ਕਦੀ ਨਹੀਂ ਪੁੱਛਿਆ ਵੀ ਤੂੰ ਕਿੱਥੋਂ ਆਇਆ, ਕਿਹੜੇ ਪਾ- ਕਿਉਂਕਿ ਅਸੀਂ ਕੋਈ ਪਾਸਾ ਬਣਾਇਆ ਹੀ ਨਹੀਂ, ਅਸੀਂ ਨਹੀਂ ਕਿਸੇ ਨੂੰ ਪਾਸਾ ਬਣਾਇਆ। ਅਸੀਂ ਕਹਿੰਦੇ ਸਾਡਾ ਪਿੰਡ ਆਪਣਾ, ਅਸੀਂ ਪਿੰਡ ਦੇ ਨਾਲ ਚੱਲਦੇ ਹਾਂ, ਪਿੰਡ ਦੇ ਨਾਲ ਅੱਗੇ ਵਧਣਾ ਤੇ ਪਿੰਡ ਨਾਲ ਇਕੱਲਾ ਬੰਦਾ ਬੇਟਾ ਕੋਈ ਨਹੀਂ ਅੱਗੇ ਵਧਦਾ, ਪਿੰਡ ਨਾਲ ਹੀ ਅੱਗੇ ਵਧੇ ਆ। ਸਾਨੂੰ ਪਿੰਡ ਨੇ ਮਾਣ ਬਖਸ਼ਿਆ, ਅਸੀਂ ਪਿੰਡ ਦੇ ਨਾਲ ਅੱਗੇ ਵਧੇ। ਅਸੀਂ ਸਰਪੰਚ ਹਾਂ ਪਿੰਡ ਦੇ ਨਾਲ, ਪ- ਆਪਣੀ ਪੰਚਾਇਤ ਨਾਲ, ਆਪਣੇ ਪਿੰਡ ਦੇ ਵਾਸੀਆਂ ਨਾਲ।
ਜੀ।
ਇਹ ਸਾਡਾ ਕੋਈ ਲੋਕ ਨਹੀਂ ਹੈ, ਇਹ ਸਭ ਸਾਡੇ ਆਪਣੇ। ਔਰ ਕੋਈ ਆ ਵੀ ਜਾਂਦਾ ਨਾ ਕਿ ਇੱਕ ਵਾਰੀ ਉਹਨੇ ਕਿਹਾ ਵੀ ਸਾਡਾ, ਮੈਂ ਕੋਈ ਮੈਂਬਰ ਇਦਾਂ ਦਾ ਕਹਿ ਦੇ ਸਾਨੂੰ ਪਿੰਡ ਦਾ ਬੰਦਾ ਵੀ ਅਸੀਂ ਇਹਨਾਂ ਦੇ ਘਰ ਗਏ ਆ ਤੇ ਸਾਡਾ ਕੰਮ ਨਹੀਂ ਹੋਇਆ, ਸਾਡੇ ਸਾਈਨ, ਖੁਦ ਇਹਨਾਂ ਦੇ ਆਪਣੇ ਘਰ ਦੇ ਇਹਨਾਂ ਦੇ ਬੱਚੇ ਆਂਦੇ ਆ, ਅਜੇ ਥੋੜਾ ਚਿਰ ਹੋਇਆ ਆਏ, ਅਸੀਂ ਨਹੀਂ ਪੁੱਛਿਆ, ਅਸੀਂ ਫਟਫਟ ਸਾਈਨ, ਕਿਉਂਕਿ ਸਾਡਾ ਫਰਜ਼ ਹੈ।
ਬਿਲਕੁਲ।
ਅਸੀਂ ਇਹ ਨਹੀਂ ਕਿਹਾ ਵੀ ਅਸੀਂ ਸਾਈਨ ਨਹੀਂ ਕਰਨੇ, ਤੂੰ ਉਧਰੋਂ ਆਇਆ, ਕਦੀ ਨਹੀਂ ਪੁੱਛਿਆ, ਪੁੱਛਿਆ ਨਹੀਂ ਕਿਸੇ ਨੂੰ ਵੀ ਤੂੰ ਕਿੱਥੋਂ ਆਇਆ। ਫਿਰ ਵੀ ਕੋਈ ਗਲਤ ਗੱਲ ਕਰਦਾ ਤੇ ਉਹਦੀਆਂ ਜ਼ਿੰਮੇਵਾਰੀਆਂ ਜਾਂ ਤੁਸੀਂ ਬਾਈ ਨੇਚਰ ਕਰ ਲਓ, ਅਸੀਂ ਇਸ ਤੋਂ ਅੱਗੇ ਹੋਰ ਕੁਝ ਨਹੀਂ ਕਹਿ ਸਕਦੇ। ਲੇਕਿਨ ਪਾਵਰ ਇਸ ਲਈ ਸਾਡੇ ਕੋਲ ਹੀ ਆ, ਲੇਕਿਨ ਆਪਣੀ ਪਾਵਰ ਦਾ ਗਲਤ ਇਸਤੇਮਾਲ ਨਹੀਂ ਕੀਤਾ ਕਦੀ ਵੀ। ਨਹੀਂ ਤੁਸੀਂ ਕਿਸੇ ਨੂੰ ਪੁੱਛ ਕੇ ਦੇਖ ਲਓ ਪਿੰਡ 'ਚ, ਅਸੀਂ ਅੱਜ ਤੱਕ ਕਦੀ ਆਪਣੇ ਇਹ ਨਹੀਂ ਗੱਲ ਕਿਹਾ ਵੀ ਅਸੀਂ ਸਰਪੰਚ ਆ ਤਾਂ ਅਸੀਂ ਨਾ, ਅਸੀਂ ਕਹਿੰਦੇ ਜਿਹੜਾ ਘਰ ਆਇਆ ਆਪਣਾ ਜੀ।
ਇੱਕ ਗੱਲ ਹੋਰ ਹੈ ਜੀ, ਰਿਕੁਐਸਟ ਹੈ, ਇਹ ਬੰਦਾ ਇੱਕ ਇਹੋ ਜਿਹਾ ਕਿ ਪਿੰਡ ਵਿੱਚ ਸੋਲਾਂ ਕੇਸ ਇਹਨੇ ਪਾਏ ਦੇ ਨੇ। ਇੰਨਾ ਸ਼ਰਾਰਤੀ ਆ ਕਿ ਸੋਲਾਂ ਕੇਸ ਪਿੰਡ ਵਿੱਚ ਪਾਏ ਦੇ ਨੇ, ਹਰਾਸਮੈਂਟ ਕਰਦਾ ਰਹਿੰਦਾ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ। ਇਹ ਨਹੀਂ ਹੋਣਾ ਚਾਹੀਦਾ। ਇਹ ਸਰਕਾਰ ਦੇ ਬਾਰੇ, ਮੌਕੇ ਤੇ ਜਿਹੜੀ ਸਰਕਾਰ ਹੈ, ਉਹ ਉਹਨਾਂ ਬਾਰੇ ਵੀ ਗਲਤ ਬ- ਅਹ ਲਫ਼ਜ਼ ਬੋਲਦਾ, ਇਹ ਗਲਤ ਡੀਲ ਕਰਦਾ। ਇਹ ਇਸ ਵਾਸਤੇ ਇਹਦੇ ਤੇ ਨਾ ਨਕੇਲ ਕੱਸੀ ਜਾਏ। ਇਹ ਇਹੋ ਜਿਹਾ ਪਿੰਡ ਵਿੱਚ ਬੰਦਾ ਨਹੀਂ ਹੋਣਾ ਚਾਹੀਦਾ ਜਿਹੜਾ ਕਿ ਕੰਮ ਦੇ ਵਿੱਚ ਅੜਚਣਾ ਪਾਉਂਦਾ ਜਿਹੜਾ।
ਦੇਖੋ, ਸ਼ੁਰੂ ਤੋਂ ਪਾਈਆਂ, ਇਹ ਪਹਿਲੀ ਵਾਰੀ ਨਹੀਂ ਹੋ ਰਿਹਾ, ਸ਼ੁਰੂ ਤੋਂ ਹੀ ਹੋਇਆ। ਢਾਈ ਸਾਲ ਨਹੀਂ ਇਹ ਬੋਲਿਆ, ਢਾਈ ਸਾਲ ਤੋਂ ਬਾਅਦ ਇਹਨੇ ਕਿਹਾ ਤਾਂ ਵੀ ਅਠਾਰਾਂ ਸਾਲ ਤੋਂ, ਉੱਨੀ ਸਾਲ ਤੋਂ ਪ੍ਰੋਗਰਾਮ ਸ਼ੁਰੂ ਕਰਤਾ। ਲੇਕਿਨ ਤੁਸੀਂ ਪੁੱਛ ਸਕਦੇ ਹੋ ਪਿੰਡ 'ਚ ਵੀ ਵੀ ਇਹ ਸਰਪੰਚ ਕਿਸ ਤਰ੍ਹਾਂ ਦੇ ਹੈਗੇ, ਨਹੀਂ ਤਾਂ ਵੀਡੀਓ ਦਫ਼ਤਰ ਜਾ ਕੇ ਪੁੱਛ ਲਿਓ। ਮੈਂ ਲੇਡੀ ਹਾਂ, ਆਦਮੀ ਗਲਤ ਗੱਲ ਕਰਦਾ, ਲੇਡੀ ਗਲਤ ਗੱਲ ਨਹੀਂ ਕਰਦੀ। ਉੱਥੇ ਪੁੱਛ ਕੇ ਦੇਖ ਲਿਓ ਵੀ ਕਿੱਦਾਂ ਦੇ ਸਰਪੰਚ ਹੈਗੇ। ਹਰ ਕੋਈ ਮਾਣ ਕਦਰ ਕਰਦਾ ਸਾਡਾ ਤੇ।
ਜੀ ਜੀ।
ਇਹ ਬਿਲਕੁਲ ਗਲਤ ਹੈ ਜੀ।
ਜੀ।
ਜਿਹੜਾ ਸਾਬਕਾ ਸਰਪੰਚ ਸੋਮਰਾਜ ਹੈ, ਉਹ ਸ਼ੁਰੂ ਤੋਂ ਲੈ ਕੇ ਅੱਜ ਤੱਕ ਉਹਨੇ ਪਿੰਡ 'ਚ ਕਲੇਮ ਹੀ ਲਾਇਆ ਜੀ ਲੋਕਾਂ ਤੇ।
ਜੀ। ਜੀ।
ਕਦੇ ਕਿਹਾ ਵੀ ਉਹ ਚੋਰ ਆ, ਕਦੇ ਕਿਹਾ ਉਹ ਚੋਰ ਆ, ਕਦੇ ਕਿਹਾ ਉਹ ਚੋਰ ਆ।
ਜੀ।
ਮੈਂ ਇਹਨੂੰ ਸੋਮਰਾਜ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਸੋਮਰਾਜ ਜੀ, ਸਰਪੰਚ ਸਾਹਿਬ ਨੇ ਇਹਦਾ ਬੇਟਾ ਜੋਬ ਕਰਦਾ ਹੈ, ਆਪੂ ਹੀ ਡਾਕਟਰੀ ਕਰਦੇ ਆ, ਇਹਦੀ ਪੈਲੀ ਬੰਨਾ ਵੀ ਹੈ, ਸਭ ਕੁਛ ਹੈ ਇਹਦੇ ਕੋਲ।
ਜੀ।
ਫਿਰ ਤੁਸੀਂ ਇਹਦੇ ਤੇ ਕਲੇਮ ਵੀ ਇਹਨਾਂ ਚੋਰੀ ਕਰਦੇ ਆ, ਇਹਨਾਂ ਨੇ ਇੰਨੇ ਪੈਸੇ ਖਾਦੇ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਪੰਜ ਸਾਲ ਸਰਪੰਚੀ ਕੀਤੀ ਹੈ, ਤੁਹਾਡੇ ਕੋਲ ਇੱਕ ਮਰਲਾ ਪੈਲੀ ਵੀ ਨਹੀਂ, ਬੱਚੇ ਤੁਹਾਡੇ ਪੜ੍ਹੇ ਕਰਦੇ ਆ, ਤੁਸੀਂ ਪੰਜ ਸਾਲ ਤੋਂ ਲੈ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਸੀਂ ਕਿਹੜਾ ਕੰਮ ਕੀਤਾ?
ਜੀ। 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 ਜੀ।
ਤੁਸੀਂ ਆਪਣੇ ਬੱਚਿਆਂ ਨੂੰ ਰੋਟੀ ਕਿੱਥੋਂ ਖਿਲਾ ਰਹੇ ਹੋ?
ਜੀ।
ਮੈਂ ਕਹਿੰਦਾ ਸੋਮਰਾਜ ਜੀ, ਸਰਪੰਚ ਤੁਸੀਂ ਸਰਪੰਚੀ ਕੀਤੀ ਹੈ, ਸਿਆਣੇ ਬਣੋ।
ਜੀ।
ਸਭ ਤੋਂ ਵੱਧ ਜਿੰਨਾ ਸਾਡੇ ਪਿੰਡ ਡਿਵੈਲਪਮੈਂਟ ਹੋਈ ਹੈ ਜੀ, ਇਹ ਇਸ ਵਾਰ ਹੋਈ ਹੈ।
ਜੀ।
ਸਰਪੰਚ ਸਾਹਿਬ ਉਹਨਾਂ ਨੇ ਕੰਮ ਬਹੁਤ ਕਰਾਇਆ ਪਿੰਡ 'ਚ, ਇਹ 'ਚ ਕੋਈ ਉਹ ਨਹੀਂ ਹੈ, ਸ਼ੱਕ ਨਹੀਂ ਹੈ ਜੀ।
ਤੁਸੀਂ ਕਿਸੇ ਅੰਡਰ ਪ੍ਰੈਸ਼ਰ ਤੇ ਨਹੀਂ ਗੱਲ ਕਰ ਰਹੇ, ਆਪਣੇ ਤੌਰ ਤੇ ਗੱਲ ਕਰ ਰਹੇ?
ਮੈਂ ਸਿਰਫ ਆਪਣੇ ਇੱਕ ਪਿੰਡ ਵਾਸੀ ਹੋਣ ਦੇ ਨਾਤੇ ਗੱਲ ਕਰ ਰਿਹਾ ਜੀ। ਕੋਈ ਸੋਮਰਾਜ ਸਾਡਾ ਦੁਸ਼ਮਣ ਨਹੀਂ ਹੈ। ਸੋਮਰਾਜ ਨੂੰ ਸਰਪੰਚ ਬਣਾਉਣ ਲਈ ਵੀ ਅਸੀਂ ਆ।
ਜੀ।
ਮੈਨੂੰ ਪਤਾ, ਮੇਰੇ ਮਾਸੀ ਦੇ ਮੁੰਡੇ ਨੇ ਦੋ ਲੱਖ ਰੁਪਇਆ ਆਪਣੇ ਕੋਲੋਂ ਦਿੱਤਾ ਸੀ ਤੇ ਸੋਮਰਾਜ ਸਰਪੰਚ ਬਣਾਇਆ।
ਅੱਛਾ ਜੀ।
ਫਿਰ ਅਸੀਂ ਕੋਲੋਂ ਲੰਗਰ ਵੀ ਲਾਇਆ ਇਹਦੇ ਵਾਸਤੇ ਅਸੀਂ।
ਠੀਕ ਹੈ।
ਜਦੋਂ ਇਹ ਦੁਬਾਰਾ ਪੈਸੇ ਇਹਦੇ ਕੋਲ ਮੰਗੇ ਹਨ, ਇਨ ਉਲਟੇ ਮੇਰੇ ਭਰਾ ਤੇ ਵੀ ਐਲੀਗੇਸ਼ਨ ਲਾਤਾ। ਇਹ ਇਹੋ ਜਿਹਾ ਸੋਮਰਾਜ ਹੈ ਜੀ।
ਮੰਗ ਕੀ ਹੈ ਤੁਹਾਡੀ?
ਮੰਗ ਇਹ ਹੈ ਜੀ, ਇਹ ਪ- ਪੰਚਾਇਤ ਨੂੰ ਬੇਨਜਾਇਜ਼ ਤੰਗ ਕਰਦਾ ਵਿਚਾਰੇ ਨੂੰ।
ਜੀ।
ਉਹ ਭਲੇ ਮਾਨਸ ਬੰਦੇ ਆ, ਉਹ ਜਿਹੇ ਤੇ ਨਹੀਂ, ਕਿਉਂਕਿ ਇੱਕ ਬੰਦੇ ਨੂੰ ਨਜਾਇਜ਼ ਤੰਗ ਕਰਨਾ ਗਲਤ ਗੱਲ ਹੈ ਜੀ। ਉਹ ਡੀਸੀ ਸਾਹਿਬ ਦੇ ਉੱਪਰ ਵੀ ਐਲੀਗੇਸ਼ਨ ਲਾਤੇ ਹਨ, ਬੀਡੀਓ ਸਾਹਿਬ ਤੇ ਵੀ ਲਾਤੇ ਵੀ ਪੈਸੇ ਲੈ ਕੇ ਉਹਨਾਂ ਨੇ ਕਲੀਅਰੈਂਸ ਦੇ ਦਿੱਤੀ ਹੈ। ਇੱਕ ਅਫਸਰ ਦੀ ਡੇਢ ਲੱਖ ਰੁਪਏ ਤਨਖਾਹ ਆ, ਉਹ ਦਸ ਹਜ਼ਾਰ ਜਾਂ ਵੀਹ ਹਜ਼ਾਰ ਲੈ ਕੇ ਉਹ ਉਹਦਾ ਕੀ ਬਣੇਗਾ? ਉਹ ਦਸ ਵੀਹ ਹਜ਼ਾਰ ਲੈਂਦਾ ਕਿਸੇ ਕੋਲ? ਉਹਨੂੰ ਕੀ ਲੋੜ ਹੈ ਕਿ ਇੱਕ ਮਾਮੂਲੀ ਜਿਹੇ ਸਰਪੰਚ ਨੂੰ ਕਲੀਅਰੈਂਸ ਦੇਣ ਦੀ ਪੈਸੇ ਦੇ ਕੇ? ਮੈਂ ਕਹਿੰਦਾ ਬਿਲਕੁਲ ਝੂਠ ਹੈ ਜੀ। ਅਫਸਰ ਸਾਹਿਬਾਨ, ਏਡੀਸੀ ਸਾਹਿਬ ਦੋ ਵਾਰੀ ਮੌਕੇ ਤੇ ਆਏ, ਉਹਨਾਂ ਨੇ ਵੈਰੀਫਿਕੇਸ਼ਨ ਕੀਤੀ, ਫਿਰ ਇਹਨਾਂ ਵੀਡੀਓ ਇਹਨਾਂ ਆਪਣੇ ਉੱਤੇ ਕਰਤੀ, ਵਿਜੀਲੈਂਸ ਵਿੱਚ ਰਿਪੋਰਟ ਕਰਤੀ। ਵਿਜੀਲੈਂਸ ਦਾ ਇੰਸਪੈਕਟਰ, ਮੈਨੂੰ ਸਾਹਿਬ ਦਾ ਨਾਂ ਨਹੀਂ ਪਤਾ ਉਹਦਾ, ਉਹ ਵੀ ਹੀ ਤਿੰਨ ਦਿਨ ਲਗਾਤਾਰ ਪਿੰਡ ਬਸਰੂਪ ਚ ਆਂਦਾ ਰਿਹਾ ਜੀ। ਤਿੰਨ ਦਿਨ ਉਹਨ ਸਾਰੀਆਂ ਗਲੀਆਂ ਨਾਲੇ ਮੀਣੇ, ਮੈਰੇ ਵੀ ਮੀਣੇ, ਉਹਨ ਸ਼ਮਸ਼ਾਨ ਘਾਟ ਵੀ ਮੀਣੇ, ਪਿੰਡ ਦੀਆਂ ਮੇਰੀਆਂ ਗਲੀਆਂ ਵੀ ਜਿੰਨੀਆਂ ਬਣੀ ਦੀਆਂ ਮੇਰੇ ਮਹੱਲੇ ਬਣੀ ਹੈ, ਕਦੇ ਬਣੀ ਨਹੀਂ ਜੀ। ਸੋਮਰਾਜ ਨੇ ਪੰਜ ਸਾਲ ਦੀ ਸਰਪੰਚੀ ਕੀਤੀ ਹੈ। ਜਿਹੜੇ ਪਹਿਲਾ ਸਰਪੰਚ ਸੀ ਉਹਨਾਂ ਨੇ ਇੱਟ ਲਾਈ ਉੱਥੇ, ਇਹਨੂੰ ਵੀ ਪੰਜ ਸਾਲ ਕੀਤੀ, ਇਹਨੂੰ ਕੋਈ ਕੰਮ ਨਹੀਂ ਕੀਤਾ। ਇਹਨਾਂ ਨੇ ਜਾ ਕੇ ਅਸੀਂ ਇਹਨਾਂ ਨੂੰ ਤਰਲਾ ਮਿੰਨਤਾਂ ਕੀਤਾ, ਸਾਡੇ ਮਹੱਲੇ ਵਾਸੀਆਂ ਨੇ ਕੀਤਾ, ਤੇ ਇਹਨਾਂ ਨੇ ਜਾ ਕੇ ਸਾਡੇ ਉੱਥੇ ਆਹ ਗਲੀ ਬਣਾਈ ਹੈ। ਮੇਰਾ ਖਿਆਲ ਹੈ ਪਿੰਡ 'ਚ ਇੱਕ ਜਾਂ ਦੋ ਗਲੀਆਂ ਰਹਿ ਗਈਆਂ ਜਿਹੜੀਆਂ ਨਹੀਂ ਬਣੀਆਂ, ਉਹ ਵੀ ਇਹਨਾਂ ਨੇ ਰੈਜ਼ੋਲੂਸ਼ਨ ਪਾਈਆਂ ਹੋਈਆਂ ਨੇ। ਤੇ ਮੈਂ ਕਿਹਾ ਵੀ ਜਲਦੀ ਹੁਣ ਪ੍ਰਬੰਧਕ ਲੱਗੇ ਹੋਇਆ, ਜਦੋਂ ਵੀ ਸਾਹਿਬ ਮੈਂ ਕਿਹਾ ਵੀਡੀਓ ਸਾਹਿਬ ਜਾਂ ਸੈਕਟਰੀ ਸਾਹਿਬ ਦੇ ਅਧੀਨ ਕੰਮ ਨੇ, ਉਹ ਜਲਦੀ ਜਲਦੀ ਕੰਮ ਉਹਨਾਂ ਲਾ ਦੇਣਾ ਜੀ। ਮੈਰੇ ਦਾ ਕੰਮ, ਮੈਂ ਕਿਹਾ ਗਲੀ ਦਾ ਕੰਮ ਹੈ, ਉਹ ਛੇਤੀ ਕੰਮ ਚੱਲ ਚਾਲੂ ਹੋ ਜਾਣਾ। ਇਹ ਚਾਹੁੰਦਾ ਕਿ ਪਿੰਡ ਵਿੱਚ ਹੋਰ ਕੋਈ ਗਲੀ ਨਾ ਨਾ ਕੰਮ ਨਾ ਲੱਗੇ ਜੀ, ਵੀ ਲੋਕੀ ਸਰਪੰਚ ਨੂੰ ਬਹੁਤਾ ਯਾਦ ਨਾ ਕਰਨ, ਕਹਿਣ ਵੀ ਇਹਨੇ ਕੰਮ ਨਹੀਂ ਕਰਾਇਆ। ਕੰਮ ਬਹੁਤ ਕਰਾਇਆ ਜੀ ਇਹਨੇ। ਅਸੀਂ ਇਹਦੇ ਬੜੇ ਆਭਾਰੀ ਹਾਂ ਜੀ ਸਰਪੰਚ ਸਾਹਿਬ ਦੇ। ਮੈਂਬਰ ਪੰਚਾਇਤ ਜਿੰਨੇ ਆ, ਸਾਡੇ ਪਿੰਡ ਵਾਸੀ ਆ, ਸਾਰਿਆਂ ਨੂੰ ਪੁੱਛ ਲਓ ਜੀ, ਬਾਹਾਂ ਖੜੀਆਂ ਕਰਾ ਲਓ ਵੀ ਇਹ ਸਰਪੰਚ ਕਿੱਦਾਂ ਦਾ। ਦੱਸੋ ਵੀ ਸਰਪੰਚ ਸਾਡਾ ਚੰਗਾ ਜਾਂ ਮਾੜਾ? ਜੇ ਚੰਗਾ ਤੇ ਬਾਹਾਂ ਖੜੀਆਂ ਕਰੋ।
ਇਹ ਆਪਾਂ ਅ, ਸਰਪੰਚ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਮੈਂਬਰਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਸਥਾਨਕ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ। ਤਸਵੀਰਾਂ ਇੱਕ ਵਾਰ ਫਿਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਪੂਰਾ ਪਿੰਡ ਜਿਹੜਾ ਹੈ ਇੱਕ ਪਾਸੇ ਖੜਾ ਹੈ ਔਰ ਸੋਮਰਾਜ ਸਾਬਕਾ ਸਰਪੰਚ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਕਿ ਸੋਮਰਾਜ ਵੱਲੋਂ ਲਗਾਤਾਰ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇਹਨਾਂ ਨੇ ਆਰੋਪ ਜਿਹੜੇ ਨੇ ਸੋਮਰਾਜ ਨੂੰ ਹੁਣਾਂ ਉੱਪਰ ਲਗਾਏ ਨੇ। ਸਾਡਾ ਫਰਜ਼ ਬਣਦਾ ਕਿ ਜੇਕਰ ਆਪਾਂ ਇੱਕ ਧੜੇ ਦੀ ਗੱਲ ਸੁਣੀਏ, ਦੂਜੇ ਧੜੇ ਦੀ ਵੀ ਗੱਲ ਸੁਣੀਏ। ਤੁਹਾਨੂੰ ਆਪਾਂ ਸੋਮਰਾਜ ਦੀ ਵੀ ਗੱਲਬਾਤ ਸੁਣਾਵਾਂਗੇ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਪਿੰਡ ਬਸਰੂਪ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਦੋ ਧਿਰਾਂ ਆਹਮਣੇ ਸਾਹਮਣੇ ਨੇ। ਆਪਾਂ ਤੁਹਾਨੂੰ ਇੱਕ ਮੌਜੂਦਾ ਪੰਚਾਇਤ ਦੀ ਜਿਹੜੀ ਗੱਲਬਾਤ ਸੁਣਾਈ ਹੈ, ਸਾਬਕਾ ਸਰਪੰਚ ਸੋਮਰਾਜ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਸੋਮਰਾਜ ਜੀ, ਅ, ਮੌਜੂਦਾ ਪੰਚਾਇਤ ਵੱਲੋਂ ਤੁਹਾਡੇ ਤੇ ਆਰੋਪ ਲਗਾਏ ਜਾ ਰਹੇ ਨੇ ਕਿ ਤੁਸੀਂ ਉਹਨਾਂ ਨੂੰ ਹਰਾਸਮੈਂਟ ਕਰ ਰਹੇ ਹੋ, ਵੀਡੀਓ ਜਿਹੜੀ ਤੁਸੀਂ ਬਣਾ ਕੇ ਵਾਇਰਲ ਕੀਤੀ ਸੀ ਉਹ ਝੂਠੀ ਹੈ।
ਮੈਂ ਸਭ ਤੋਂ ਪਹਿਲਾਂ K R T news ਦਾ ਬਹੁਤ ਬਹੁਤ thanks ਕਰਦਾ ਕਿ ਜੋ ਸਾਡੇ ਅ, ਗੱਲ ਨੂੰ ਸੁਣਨ ਵਾਸਤੇ ਸਾਡੇ ਕੋਲ ਆਏ ਨੇ। ਮੈਂ ਦੱਸਣਾ ਚਾਹੁੰਦਾ ਕਿ ਅ, ਕੰਵਰ ਗਰੇਵਾਲ ਜੀ ਦਾ ਇੱਕ ਗਾਣਾ ਹੈ ਕਿ ਜਿੰਨੀ ਵਿਕਦੀ ਠੇਕੇ ਦੇ ਉੱਤੇ ਦਾਰੂ, ਓਨਾ ਨਹੀਂ ਫਰੂਟ ਵਿਕਦਾ, ਗਾਹਕ ਵਿਰਲਾ ਹੀ ਲੱਭੇ ਕੋਈ ਸੱਚ ਦਾ ਤੇ ਝੂਠ ਹੱਥੋਂ ਹੱਥੀ ਵਿਕਦਾ। ਮੈਂ ਦੱਸਣਾ ਚਾਹੁੰਦਾ ਕਿ ਅ, ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਕੱਤੀ ਦਸੰਬਰ ਨੂੰ ਪੰਚਾਇਤ ਦੇ ਇਲੈਕਸ਼ਨ ਹੋਏ ਸੀ ਔਰ ਇੱਕ ਮਹੀਨੇ ਬਾਅਦ ਇਸ ਪੰਚਾਇਤ ਨੇ ਜਿਹੜੇ ਪ੍ਰੋਫੈਸ਼ਨਲ ਲੋਕੀ ਆ, ਜਿਨ੍ਹਾਂ ਦੇ ਵੀਹ ਵੀਹ ਕਿੱਲੇ ਜ਼ਮੀਨ ਹੈ, ਕਰਿਆਨੇ ਦੀ ਦੁਕਾਨਾਂ ਨੇ ਵੱਡੀਆਂ, ਆਰਐਮਪੀ ਡਾਕਟਰ ਨੇ, ਪ੍ਰਾਈਵੇਟ ਟੀਚਰ ਨੇ, ਉਹਨਾਂ ਦੇ ਜੋਬ ਕਾਰਡ ਬਣਾ ਕੇ ਉਹਨਾਂ ਦੇ ਖਾਤਿਆਂ ਦੇ ਵਿੱਚ ਅੱਠ ਲੱਖ ਰੁਪਏ ਜਿਹੜੀ ਪੇਮੈਂਟ ਉਹ ਪਾ ਦਿੱਤੀ ਗਈ।
ਪੰਚਾਇਤ ਦਾ ਕਹਿਣਾ ਕਿ ਆਪਾਂ ਸਿਰਫ ਐਸਟੀਮੇਟ ਪਾਇਆ ਸੀਗਾ, ਨਾ ਕਿ ਆਪਾਂ ਸਾਨੂੰ ਉਨੀ ਗ੍ਰਾਂਟ ਪਹੁੰਚੀ ਨਹੀਂ। ਆਪਾਂ ਅ, ਪੰਚਾਇਤ ਨਾਲ ਗੱਲ ਕਰਕੇ ਆਏ।
ਦੇਖੋ, ਇਹ ਜਿਹੜੇ ਬਿੱਲ ਨੇ, ਨਾ ਤੇ ਝੂਠ ਮਾਰ ਸਕਦੇ ਆ।
ਜੀ।
ਇਹ ਬਿੱਲ ਦੇਖੋ, ਇਹ ਜਿਹੜੀਆਂ ਦੋ ਹਜ਼ਾਰ ਇੱਕੀ ਦੀਆਂ ਐਨਓਸੀਆਂ ਵੀ ਜਿਹੜੀਆਂ ਉਹਨਾਂ ਨੇ ਲੈ ਲਈਆਂ ਹੋਈਆਂ।
ਓਕੇ।
ਮੈਂ ਦੱਸਣਾ ਚਾਹੁੰਦਾ ਕਿ ਜਾਂ ਤੇ ਮੈਨੂੰ ਜਿਹੜਾ ਇਹਨਾਂ ਦਾ ਕਾਰਵਾਈ ਰਜਿਸਟਰ ਹੈ ਉਹ ਦਿਖਾਉਣ, ਮੈਂ ਇਹਨਾਂ ਨੂੰ ਮਤਾ ਕੱਢ ਕੇ ਦੇ ਦੇਣਾ, ਕਿਉਂਕਿ ਜ਼ਰੂਰ ਮਤਾ ਜੇ ਉੱਥੇ ਕੰਮ ਹੋਇਆ ਤਾਂ ਉੱਥੇ ਮਤਾ ਜ਼ਰੂਰ ਪਿਆ ਹੋਏਗਾ।
ਘੱਟ ਵੀ ਪੰਜਾਹ ਸੱਠ ਤੋਂ ਵੱ- ਵੱਧ ਲੋਕ ਇਕੱਠੇ ਸੀਗੇ, ਉਹ ਉਹਨਾਂ ਦੇ ਇੱਕ ਸੁਰ ਦੇ ਵਿੱਚ ਕਿਹਾ ਕਿ ਸੋਮਰਾਜ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਅੜਚਣ ਬਣਦਾ।
ਦੇਖੋ, ਮੈਂ ਉਹਨਾਂ ਲੋਕਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਕਿ ਜਦੋਂ ਮਰਜ਼ੀ ਖੁੱਲ੍ਹਾ ਚੈਲੰਜ ਹੈ, ਜਦੋਂ ਮਰਜ਼ੀ ਪਿੰਡ ਦੇ ਵਿੱਚ ਬਹਿ ਜਾਣਾ ਤੇ ਮੈਂ ਉਹਨਾਂ ਨੂੰ ਆਪਣਾ ਰਿਕਾਰਡ ਦੱਸ ਦੇਣਾ। ਜੇ ਰਿਕਾਰਡ ਗਲਤ ਹੈ ਤੇ ਉਹ ਮੈਨੂੰ ਜੋ ਮਰਜ਼ੀ ਸਜ਼ਾ ਦੇ ਸਕਦੇ ਆ। ਇਹ ਸਾਰਾ ਜੀ ਅਸਲ ਦੇ ਵਿੱਚ ਕੀ ਹੈ ਵੀ ਅਹ, ਅਹ, ਬ- ਅਹ, ਸੈਕਟਰੀ ਤੋਂ ਲੈ ਕੇ, ਸਰਪੰਚ ਤੋਂ ਲੈ ਕੇ ਤੇ ਏਡੀਸੀ ਤੱਕ ਇਹ ਸਾਰਾ ਗੋਲਮਾਲ ਚੱਲਦਾ ਪਿਆ। ਅਫਸਰ ਜਿਹੜੇ ਨੇ ਉਹ ਇਹਦੇ ਵਿੱਚ ਇਨਵੋਲਵ ਨੇ ਔਰ ਮੈਂ ਕਹਿੰਦਾ ਕਿ ਇਹਦੀ ਉੱਚ ਪੱਧਰ ਤੇ ਜਾਂਚ ਜਿਹੜੀ ਕੀਤੀ ਜਾਏ ਤੇ ਦੋਸ਼ੀਆਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਅਗਰ ਇਹਦੇ ਵਿੱਚ ਮੈਂ ਗਲਤ ਹਾਂ ਤਾਂ ਮੇਰੇ ਖਿਲਾਫ ਵੀ ਪਰਚਾ ਦਰਜ ਕੀਤਾ ਜਾਏ।
ਇੱਕ ਵੀਡੀਓ ਵਿੱਚ ਤੁਸੀਂ ਬੋਲ ਰਹੇ ਹੋ ਕਿ ਕੋਈ ਅਫਸਰ ਪੈਸੇ ਲੈ ਕੇ ਐਨਓਸੀ ਜਾਰੀ ਕਰਦਾ, ਕੋਈ ਉਹ ਨਹੀਂ ਹੈਗਾ, ਤੁਹਾਨੂੰ ਕਲੀਨ ਚਿੱਟ ਹੈਗੀ ਹੈ।
ਹਾਂਜੀ।
ਇਹ ਚ ਕਿੰਨੀ ਸੱਚਾਈ ਹੈ?
ਇਹਦੇ ਵਿੱਚ ਅਹ, ਸੱਚਾਈ ਇਹ ਹੈ ਕਿ ਮੈਂ ਜਦੋਂ ਆਰਟੀਆਈ ਪਾਈ, ਅੱਜ ਤੱਕ ਮੈਨੂੰ ਆਰਟੀਆਈ ਦਾ ਜਵਾਬ ਨਹੀਂ ਦਿੱਤਾ, ਪਰ ਮੈਂ ਕਿਸੇ ਸੂਤਰਾਂ ਅਨੁਸਾਰ ਜਿਹੜੀ ਉਹ ਰਿਪੋਰਟ ਕਢਵਾਈ। ਉਸ ਰਿਪੋਰਟ ਦੇ ਵਿੱਚ ਉਹਨੇ ਕਲੀਅਰ ਲਿਖਿਆ ਕਿ ਜੋ ਸੋਮਰਾਜ ਨੇ ਅ, ਦਰਖਾਸਤ ਦਿੱਤੀ ਆ ਉਹ ਬਿਲਕੁਲ ਝੂਠੀ ਤੇ ਬੇਬੁਨਿਆਦ ਹੈ, ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਜਦ ਕਿ ਉਹਨੂੰ ਉਸ ਜਗ੍ਹਾ ਤੇ ਭਾਲੇ ਗਿਆ, ਆਪਣੀ ਅੱਖਾਂ ਦੇ ਸਾਹਮਣੇ ਦੇਖ ਕੇ ਗਿਆ, ਉਹਨੇ ਇੱਥੇ ਆ ਕੇ ਸਾਫ਼ ਕਿਹਾ ਵੀ ਇੱਥੇ ਨਾ ਤਾਂ ਕੋਈ ਟਾਇਲ ਆ ਤੇ ਨਾ ਇੱਥੇ ਸੀਮੈਂਟ ਆ ਤੇ ਨਾ ਪੱਥਰ ਆ ਤੇ ਨਾ ਬਜਰੀ ਆ।
ਸੋਮਰਾਜ ਸੀਗੇ, ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ, ਡਾਕੂਮੈਂਟ ਸਾਨੂੰ ਉਹਨਾਂ ਨੇ ਦਿਖਾਇਆ। ਹਾਲਾਂਕਿ ਮੌਜੂਦਾ ਪੰਚਾਇਤ ਦਾ ਕਹਿਣਾ ਕਿ ਆਪਾਂ ਐਸਟੀਮੇਟ ਪਾਸ ਕਰਾਇਆ ਸੀ, ਨਾ ਕਿ ਸਾਨੂੰ ਗ੍ਰਾਂਟ ਆਈ ਹੈ, ਪਰ ਸੋਮਰਾਜ ਹੁਣਾਂ ਦਾ ਕਹਿਣਾ ਕਿ ਉਹਨਾਂ ਵੱਲੋਂ ਡਾਕੂਮੈਂਟ ਕਢਾਏ ਗਏ ਨੇ, ਡਾਕੂਮੈਂਟ ਦੇ ਵਿੱਚ ਸਾਫ਼ ਤੌਰ ਤੇ ਇਹਨਾਂ ਨੇ ਦੱਸਿਆ ਕਿ ਅ, ਨਿਕਲ ਕੇ ਆ ਰਿਹਾ ਕਿ ਗ੍ਰਾਂਟ ਦੇ ਵਿੱਚ ਧਾਂਦਲੀ ਹੋਈ ਹੈ। ਹੁਣ ਦੋਨੇ ਪੱਖ ਆਪਾਂ ਤੁਹਾਨੂੰ ਸੁਣਾਏ ਆ, ਪਰ ਦੋਨੋਂ ਧੜੇ ਆਪਾਂ ਤੁਹਾਨੂੰ ਸੁਣਾ ਦਿੱਤੇ। ਇਹਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਹੈ ਤੇ ਡਿਪਾਰਟਮੈਂਟ ਦੇ ਅਧਿਕਾਰੀ ਦੱਸਣਗੇ। ਪਰ ਇਹ ਖਬਰ ਦੇਖ ਕੇ ਤੁਸੀਂ ਦੱਸੋ ਕਿ ਪਿੰਡ ਦੇ ਵਿੱਚ ਜਿਹੜੀ ਇਹ ਉਠਾ ਪਟਕ ਜਿਹੜੀ ਚੱਲਦੀ ਪਈ ਹੈ, ਇਹਦਾ ਅਸਲ ਕਾਰਨ ਕੀ ਹੈ?